ਮੈਗਨੀਜ਼ ਦੀ ਕਰੀ ਹੈ। ਇੱਕ ਪੈਕਟ ਜਿਹਾ ਹੋਰ ਪਾਇਆ ਨੇ, ਕਾਹਦਾ ਦਾ ਉਹ?
ਉਹ ਪਿਆ ਦੇਖ ਲਾ।
ਮੈਗਨੀਜ਼ਮ ਮੈਗਨੀਜ਼ਮ ਸਲਫੇਟ। ਇੱਕ ਆ ਬਲੈਕ ਗੋਲਡ, ਇਹ ਤੱਤਾਂ ਦੀ ਹੈ। ਲੋ ਜੀ, ਅੱਜ ਕਰਾਤੀ ਨਿਸ਼ਾਨ ਨੇ ਸਪਰੇਅ, ਜਿਹੜੀ ਕੱਲ ਦਿਖਾਈ ਸੀ ਤੁਹਾਨੂੰ ਕਣਕ, ਉਹਦੇ ਬਾਅਦ ਅੱਜ ਸਪਰੇਅ ਕਰਾਈ ਨੇ। ਕਾਹਦੀ ਕਾਹਦੀ ਕਰਾਈ ਹੈ ਨਿਸ਼ਾਨ ਅੱਜ ਫਿਰ?
ਵਾਹੀ ਹੋਣੀ ਹੈ, ਗੁੱਲੀ ਹੋ ਗਈ, ਖਦੀਰੀ ਬਸ ਉਹ ਹੁੰਦੀ ਹੈ।
ਕਿਹੜੀ ਕਿਹੜੀ ਆ?
ਅੱਜ ਕਰੀਆ ਐਫ ਐਮ ਸੀ ਗੁੱਲੀ ਡੰਡੇ ਦੀ।
ਇੱਕ ਤਾਂ ਆ ਕਰਾਈ ਆ। ਇਹਦਾ ਮੈਂ ਕਹਿੰਦਾ ਤੱਤਾਂ ਦੀ ਉਹ ਆ।
ਆ ਕਰੀਆ ਐਫ ਐਮ ਸੀ। ਇਹ ਡੇਢ ਕਿੱਲੇ ਦੀ ਹੁੰਦੀ ਆ।
ਕਿੰਨਾ ਵੀ
ਗੁੱਲੀ ਡੰਡੇ ਦੇ ਹੈ।
ਗੁੱਲੀ ਡੰਡੇ ਤੇ।
ਡੇਢ ਕਿਲੋ ਦੀ ਹੈ, ਡੇਢ ਕਿਲੋ ਬਣੂਗੀ ਦੋ ਦਿਨ ਦੀ।
ਹਾਂ,
ਖੰਡੀ ਖੁੰਡੀ ਦੇ ਸਾਰੇ ਕਾਸੇ ਕੰਮ ਕਰਦੇ ਆ?
ਸਾਰੇ ਕਾਸੇ, ਸਭ ਕਾਸੇ ਦੇ ਵਿੱਚ ਹੈ।
ਇੱਕ ਡੱਬਾ ਡੇਢ ਕਿੱਲੇ ਦਾ ਇਹ।
ਬਾਕੀ ਰਿਜ਼ਲਟ ਦਾ ਪਤਾ ਲੱਗੂਗਾ ਤਿੰਨ ਦਿਨ ਬਾਅਦ ਰਿਜ਼ਲਟ ਦਾ।
ਰੇਟ ਕਿਆ ਹੈ?
ਰੇਟ ਤਾਂ ਉਹ ਸਾਢੇ ਨੌ ਸੌ ਰੁਪਏ ਰੇਟ ਹੈ।
ਠੀਕ ਠੀਕ ਹੈ ਜੀ।
ਹੈਂ,
ਬਾਈ ਨੇਮ ਕਿਆ ਕਰਦੇ ਨੇ ਸਾਨੂੰ?
ਆਹੀ ਇੱਕ ਕੰਪਨੀ ਐਫ ਐਮ ਸੀ ਆ।
ਦਸ ਹਫ਼ਤੇ ਦਿਨ ਤੇ ਪਤਾ ਲੱਗ ਜਾਣਾ।
ਹਾਂ, ਤਿੰਨ ਦਿਨ ਬਾਅਦ ਪਤਾ ਲੱਗ ਜਾਣਾ। ਤਿੰਨ ਦਿਨ ਚ ਰਿਜ਼ਲਟ ਦਾ ਸਾਰਾ ਐਨ ਕਲੀਅਰ ਹੋ ਜਾਊਗਾ, ਫਿਰ ਉਹ ਤੇ ਬਾਅਦ ਕਰਾਈ ਹਲੇ।
ਵਧੀਆ ਤੂੰ ਬਾਅਦ ਬੰਦਾ ਕਿ ਮੇਰੇ ਕੋਲ ਨਹੀਂ।
ਐਵੇਂ ਨਾ ਪੰਗਾ ਲਈ।
ਨਹੀਂ, ਕਣਕ ਪਰ ਤਾਂ ਨਹੀਂ ਅਸਰ ਕਰਦੀ ਇਹ ਕੋਈ?
ਨਹੀਂ ਨਹੀਂ, ਕਣਕ ਪਰ ਤਾਂ ਜਿਵੇਂ ਰੇਹ ਪਾਤਾ।
ਹਾਂ, ਇਹ ਗਾਰੰਟੀ ਵਾਲੀ ਟੈਕਸ ਹੈ ਮੈਂ ਕਰੀ ਹੋਈ ਅੱਗੇ ਉਹ।
ਹਾਂ, ਬਾਕੀ ਚਲੋ ਪਤਾ ਲੱਗ ਜੂਗਾ।
ਮੇਰੇ ਦੋ ਕਿੱਲਾ ਉਹ ਕੁੱਤੀ ਦੇ ਇੰਨਾ ਉੱਡਾ ਲਿਆ, ਕਣਕ ਦੀ ਦਿੱਤੀ ਸੀ। ਉਹ ਆ ਕੇ ਲਾਗਾ ਕਰੀਏ ਕਣਕ ਵੀ ਕਾਲੀ ਘੱਟ, ਕਣਕ ਕਿੱਧਰ ਦੀ ਆ ਗਈ, ਤੂੰ ਲੜ ਰਹੀ ਨਹੀਂ।
ਮੇਰੀ ਗੱਲ ਸੁਣ, ਤੂੰ ਟੈਕਸ ਲਾ ਕਰ ਲੈ, ਫਿਰ ਪਤਾ ਤਾਂ ਲੱਗੇ ਵੀ ਹਾਂ ਕਿਹੜੀ ਕੰਮ ਕਰਦੀ ਆ, ਗਾਹਾਂ ਨੂੰ ਉਹ ਕਰ ਲਵੇ।
ਹਾਂ, ਟੈਕਸਲਾ ਮੈਂ ਕੀ ਮੈਂ ਪਾ ਰਹੀ ਨਹੀਂ ਦੇਖੀ ਹੋਈ ਹੋਈ ਮੈਂ ਐਸੀ ਇੱਥੇ ਧੱਕਾ ਖਾਈ
ਹਾਂ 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 ਹਾਂ।
ਆਦਾ ਕਾ।
ਮੈਂ ਤਾਂ ਐਂ ਕਹਿੰਦਾ ਤੂੰ ਟੈਕਸ ਲਾ ਕਰ ਲੈ, ਪਤਾ ਤਾਂ ਲੱਗੇ।
ਬਾਬੇ ਬਰਸੀਨ ਵੱਢਣ ਆ ਗਿਆ ਹੈ।
ਦੇਖੋ ਇਹ ਬਹਿ ਸਕੂਟੀ ਪਰ ਇਹ ਭੈਣ ਪੇ ਪੇ ਲੱਗਿਆ ਨਾ, ਬੜੀ ਖੁਸ਼ ਫਿਰਦੇ ਆ ਜੀ। ਇਹ ਸਕੂਟੀ ਬਹਿ ਚੌੜੇ ਆਏ ਹੋ ਕੇ ਚੌੜਾ ਆ ਛਾਤੀ ਕਰਦਾ ਪਰ ਹੈ।
ਬਾਬੇ ਇਹਨਾਂ ਨੂੰ ਐ ਰੱਖਿਆ ਕਰ। ਦੇਖਣਾ ਤਾਂ ਹੈਗਾ ਵੀ ਸਾਰੇ ਅਸੀਂ ਨੂੰ ਸਮਾਨ ਰੱਖਿਆ ਵਾ।
ਜਿਹੜੇ ਐ ਦੰਦਾਂ ਮੁੱਛਾਂ ਨੂੰ ਬੜੇ।
ਚੜਦਾ ਨਹੀਂ ਹੈਗਾ, ਥੱਲੇ ਨੂੰ ਜਾਂਦਾ।
ਇਹ ਤਾਂ ਸਵੇਰ ਦੇ ਭੁਲੇਖੇ ਚ ਹੋਏ ਵੀ ਸੂਰਜ ਚੜ੍ਹਨ ਲੱਗਿਆ ਹੋਇਆ।
ਚੜਦਾ ਨਹੀਂ ਹੈਗਾ, ਥੱਲੇ ਨੂੰ ਜਾਂਦਾ।
ਇਹ ਤਾਂ ਸਵੇਰ ਦੇ ਭੁਲੇਖੇ ਚ ਹੋਏ ਵੀ ਸੂਰਜ ਚੜ੍ਹਨ ਲੱਗਿਆ ਹੋਇਆ।